ਮੈਂ ਪਿਛਲੇ 7-8 ਸਾਲ ਤੋਂ ਜਿਹੜੀ ਪਰਾਲੀ ਤੇ ਨਾੜ ਨੂੰ ਰਹਿੰਦ ਖੂੰਹਦ ਜਿਹੜੀ ਏ, ਉਹ ਮੈਂ ਮਿੱਟੀ 'ਚ ਮਿਲਾ ਰਿਹਾ। ਮੈਂ ਆਪਣਾ ਐਕਸਪੀਰੀਅੰਸ ਮੈਂ ਇੱਕ ਕਿੱਲੇ ਤੋਂ ਸ਼ੁਰੂ ਕੀਤਾ ਸੀ। ਇਸ ਵਾਰ ਮੈਂ ਸਾਰੇ ਦਾ ਸਾਰਾ ਆਪਦਾ ਖੇਤ 35 ਦੇ 35 ਕਿੱਲੇ ਮੈਂ ਪਰਾਲੀ ਨੂੰ ਵਿੱਚ ਵਾਹੁੰਦਾ। ਮੈਂ ਨਵਜੋਤਪਾਲ ਸਿੰਘ, ਪਿੰਡ ਨੂਰਪੁਰ ਸੇਠਾਂ, ਜ਼ਿਲ੍ਹੇ ਫਿਰੋਜ਼ਪੁਰ ਦਾ ਰਹਿਣ ਵਾਲਾ। ਹੈਪੀ ਸੀਡਰ ਵਾਲੀ ਜ਼ਿਆਦਾ ਕਾਮਯਾਬ ਹੈ। ਮੈਂ ਫਾਰਮਰਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਹੈਪੀ ਸੀਡਰ ਵਾਲੇ ਪਾਸੇ ਆਓ। ਵੀ ਮੈਂ ਪਰਾਲੀ ਜਦੋਂ ਪਹਿਲੇ ਸਾਲ ਵਾਹੀ, ਮੈਨੂੰ ਐਂ ਲੱਗਿਆ ਵੀ ਨਹੀਂ ਯਾਰ, ਹਜੇ ਕੁਛ ਨਹੀਂ ਹੋਇਆ। ਦੂਸਰੇ ਸਾਲ ਜਦੋਂ ਮੈਂ ਜਾ ਕੇ ਕਣਕ ਵਾਲਾ ਖੇਤ ਵਾਹੁਣਾ ਸ਼ੁਰੂ ਕੀਤਾ, ਉਹਦੇ ਵਿੱਚ ਗੰਡੋਇਆਂ ਦੀ ਮਾਤਰਾ ਇੰਨੀ ਜ਼ਿਆਦਾ ਵੱਧ ਗਈ, ਅੱਜ ਵੀ ਮੇਰੇ ਆਂਢੀ ਗੁਆਂਢੀ ਮੇਰੇ ਵੱਲ ਦੇਖ ਕੇ ਇਹ ਕੰਮ ਸ਼ੁਰੂ ਕਰਨ ਲੱਗ ਪਏ। ਇੱਕ ਜਿਹੜਾ ਪਾਣੀ ਹੈ, ਪਾਣੀ ਹੈਪੀ ਸੀਡਰ ਦੇ ਵਿੱਚ ਬਚਦਾ। ਦੂਸਰੇ ਔਰ ਤੀਸਰੇ ਸਾਲ ਜਾ ਕੇ ਝਾੜ ਦੂਸਰੀ ਨਾਲੋਂ 2 ਮਣ, ਮਣ 2 ਮਣ ਦਾ ਫਰਕ ਪੱਕਾ ਹੈ। ਜਿਹੜਾ ਸੁਪਰ ਸੀਡਰ ਹੁਣ ਆਇਆ, ਇੱਕ ਸਮਾਰਟ ਸੀਡਰ ਵੀ ਆ ਗਿਆ, ਸਾਰੇ ਹੀ ਵਧੀਆ, ਪਰ ਜਿਹੜੀ ਮੈਨੂੰ ਸਭ ਤੋਂ ਵਧੀਆ ਲੱਗੀ ਉਹ ਹੈਪੀ ਸੀਡਰ ਔਰ ਸੁਪਰ ਸੀਡਰ, ਇਹ ਸਭ ਤੋਂ ਵਧੀਆ ਲੱਗੀ। ਹੈਪੀ ਸੀਡਰ ਦੇ ਨਾਲ ਬਿਜਾਈ ਕਰਨ ਦੇ ਸਮੇਂ ਤੁਸੀਂ ਜਿਹੜੀ ਕਣਕ ਏ, ਕਣਕ ਤੁਸੀਂ ਪਾਓ 50 ਕਿਲੋ। ਘਬਰਾਇਓ ਨਾ ਬੀ ਤੋਂ, ਬੀ ਘੱਟ ਦਿਖਦਾ, ਦਿੱਖ ਨਹੀਂ ਦਿੰਦੀ, ਨਾ ਤੁਹਾਡਾ ਨਦੀਨ ਉੱਗਣਾ ਜੀ, ਪਹਿਲੀ ਗੱਲ ਤਾਂ ਚੌੜੇ ਪੱਤਿਆਂ ਵਾਲਾ, ਨਾ ਤੁਹਾਡਾ ਗੁੱਲੀ ਡੰਡਾ ਉੱਗਣਾ ਜੀ, ਕਿਸੇ ਤਰ੍ਹਾਂ ਦਾ ਨਹੀਂ ਗੁੱਲੀ ਡੰਡਾ ਉੱਗਦਾ। ਦੂਜੇ ਸਾਲ ਜਿਹੜੀ ਆਮ ਦੂਜੀਆਂ ਕਣਕਾਂ ਦੇ ਵਿੱਚ ਜਿਹੜੀਆਂ ਦਵਾਈਆਂ ਦਾ ਖਰਚਾ ਉਹ ਕਾਫੀ ਹੱਦ ਤੱਕ ਘੱਟ ਜਾਏਗਾ। ਜਿਹੜੀ ਹੀਟ ਸਟ੍ਰੈਸ ਹੁੰਦੀ ਏ, ਵੀ ਗਰਮੀ ਪੈਂਦੀ, ਇੱਕਦਮ ਗਰਮੀ ਪੈਂਦੀ ਏ, ਉਹ ਕਣਕ ਦਾ ਝਾੜ ਘੱਟ ਜਾਂਦਾ, ਦੋਧਾ ਸੁੱਕ ਜਾਂਦਾ। ਇਸ ਕਰਕੇ ਜਿਹੜੀ ਹੈਪੀ ਸੀਡਰ ਨਾਲ ਬੀਜੀ ਹੋਈ ਕਣਕ ਦਾ ਝਾੜ ਮੈਂ ਤੁਹਾਨੂੰ ਦੱਸਦਾ, ਮੇਰਾ 55 ਮਣ ਝਾੜ ਨਿਕਲਿਆ। ਜਿਹੜੀ ਪਰਾਲੀ ਹੁੰਦੀ ਹੈ ਜੀ, ਪਰਾਲੀ ਜ਼ਮੀਨ ਨੂੰ ਠੰਡਕ ਦਿੰਦੀ ਏ, ਤੇ ਜਿਹੜਾ ਤਾਪਮਾਨ ਏ, ਤਾਪਮਾਨ ਜਦੋਂ ਸਿੱਧੀਆਂ ਕਿਰਨਾਂ ਪੈਂਦੀਆਂ ਜ਼ਮੀਨ ਦੇ ਉੱਤੇ, ਉਹਨੂੰ ਕਣਕ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੀਆਂ, ਬਲਕਿ ਬੈਨੀਫਿਟ ਉਹ ਪਰਾਲੀ ਉਹਨੂੰ ਹੀਟ ਨੂੰ ਰੋਕਦੀ ਏ, ਗਰਮੀ ਨੂੰ ਰੋਕਦੀ ਹੈ, ਇਸ ਕਰਕੇ ਝਾੜ ਉਹਦਾ ਵੱਧਦਾ।